ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਇਹ ਜਿਹੜੇ ਸੂਟ ਹੋਣਗੇ, ਚਿਨੌਨ ਦਾ ਫੈਬਰਿਕ ਹੋਏਗਾ। ਇਸ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਏਗਾ, ਕੱਟਦਾਣੇ ਦਾ ਵਰਕ ਹੋਏਗਾ। ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜਾ ਫੈਬਰਿਕ ਹੋਏਗਾ, pure viscose organza digital print ਹੋਏਗਾ, ਆਲ ਓਵਰ ਸੂਟ ਹੋਏਗਾ, ਪੰਜ ਮੀਟਰ ਦੀ ਕੱਟ ਹੋਏਗੀ, ਇਸ ਦੇ ਉੱਪਰ ਇੰਬਰੋਇਡਰੀ ਰਹੇਗੀ। ਇਹ ਵੀ ਤੁਸੀਂ ਪੰਜ ਮੀਟਰ ਦੀ ਕੱਟ ਲੈ ਸਕਦੇ ਹੋ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਕਾਟਨ ਦਾ ਸੂਟ ਮਿਲੇਗਾ, ਆਲ ਓਵਰ ਸੂਟ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਕੋਟਾ ਡੋਰੀਆ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਪੈਚ ਵਰਕ ਲਗਾ ਕੇ ਪ੍ਰੋਪਰ ਕੰਮ ਕੀਤਾ ਹੋਇਆ ਮਿਲੇਗਾ। ਅਗਲਾ ਜਿਹੜਾ ਫੈਬਰਿਕ ਹੋਏਗਾ, ਇਹ ਤੁਹਾਨੂੰ ਮਿਲੇਗਾ ਪਿਓਰ ਕੋਰਾ ਕਾਟਨ ਦਾ ਹੋਏਗਾ। ਇਸ ਦੇ ਉੱਪਰ ਬਹੁਤ ਹੀ ਸੋਹਣੀ ਮਲਟੀ ਥ੍ਰੈਡ ਐਮਬ੍ਰੋਇਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਪਿਓਰ ਕਾਟਨ ਦਾ ਹੀ ਫੈਬਰਿਕ ਮਿਲੇਗਾ। ਇਸ ਦੇ ਉੱਪਰ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਦਾ ਕੰਮ ਹੋਏਗਾ, ਸੀਕੁਐਂਸ ਵਰਕ ਦਾ ਕੰਮ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਸ਼ਰਟ ਹੋਏਗੀ pure Chanderi cotton digital print ਵਿੱਚ ਹੋਏਗੀ, ਘੇਰੇ ਦੇ ਉੱਪਰ ਐਮਬ੍ਰੋਇਡਰੀ ਰਹੇਗੀ, ਬਾਟਮ ਹੋਏਗੀ ਪਿਓਰ ਰਿਓਨ ਦੀ, ਦੁਪੱਟਾ ਹੋਏਗਾ ਪਿਓਰ ਚੰਦੇਰੀ ਕਾਟਨ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਕਾਟਨ ਦਾ ਹੀ ਫੈਬਰਿਕ ਮਿਲੇਗਾ। ਸ਼ਰਟ ਦੇ ਉੱਪਰ ਥ੍ਰੈਡ ਐਮਬ੍ਰੋਇਡਰੀ ਰਹੇਗੀ ਫੁੱਲ, ਜਿਹੜੀ ਬਾਟਮ ਹੋਏਗੀ ਉਸ ਦੇ ਉੱਪਰ ਬੂਟੀ ਵਰਕ ਹੋਏਗਾ, ਜਿਹੜਾ ਦੁਪੱਟਾ ਹੋਏਗਾ ਉਸ ਦੇ ਉੱਪਰ ਵੀ ਥ੍ਰੈਡ ਐਮਬ੍ਰੋਇਡਰੀ ਕੀਤੀ ਹੋਈ ਮਿਲੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ, ਪਰ ਮੀਟਰ ਉੱਪਰ ਮੈਂਸ਼ਨ ਕੀਤਾ ਗਿਆ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ।